ਵਿਜ਼ਿਟ ਕਰੋ, CBC visit ਕਰੋ ਤੇ ਇੰਟਰੈਕਟ ਵਿਦ ਕਰੋ, ਟੀਚਰ ਨਾਲ ਕਰੋ, ਮੇਰੇ ਨਾਲ ਕਰੋ ਕਿ ਹਾਂ ਵੀ ਸਾਡੇ ਬੱਚੇ ਲਈ ਕੀ ਫਿਊਚਰ ਪਰਸਪੈਕਟਿਵ ਹੋ ਸਕਦਾ ਹੈ। ਇੱਧਰ ਮੇਰੇ ਨਾਲ ਗੱਲ ਕਰ ਸਕਦੇ, ਮੈਂ ਓਨਰ ਹੈ, ਮੈਂ ਰਿਸਪੌਂਸਿਬਿਲਟੀ ਲੈ ਰਿਹਾ results the. Please come, visit and prepare for the exam. Academy the location ਇਸ ਤਰ੍ਹਾਂ ਹੈ ਕਿ ਸਾਡੇ ਚਾਰ ਸੈਂਟਰਸ ਹੈਗੇ, ਸ਼ਾਹਕੋਟ, ਨਕੋਦਰ, ਨੂਰਮਹਿਲ ਤੇ ਮਹਿਤਪੁਰ। ਨੂਰਮਹਿਲ ਵਿੱਚ ਆਪਣਾ ਔਜਲਾ ਮਾਰਕੀਟ ਦੇ ਅੰਦਰ ਪੋਸਟ ਆਫਿਸ ਦੇ ਉੱਪਰ ਸੈਂਟਰ ਹੈਗਾ। ਮਹਿਤਪੁਰ ਵਿੱਚ ਜੈ ਸ਼ਾਰਦਾ ਬੁੱਕ ਡਿਪੂ ਨਾਲ ਹੈ ਸੈਂਟਰ ਆਪਣਾ, ਮਹਿਤਪੁਰ ਬੱਸ ਸਟੈਂਡ ਦੇ ਬਿਲਕੁਲ ਨਾਲ ਹੈਗਾ। ਸ਼ਾਹਕੋਟ ਬੱਸ ਸਟੈਂਡ, ਮੇਨ ਬੱਸ ਸਟੈਂਡ ਦੇ ਨਾਲ ਬਿਲਕੁਲ ਦੁਆਬਾ ਹਸਪੀਟਲ ਦੇ ਨਾਲ ਸ਼ਾਹਕੋਟ ਸੈਂਟਰ ਹੈਗਾ। ਤੇ ਨਕੋਦਰ ਜਿਹੜਾ ਸੈਂਟਰ ਹੈਗਾ, it's just near to petrol pump, bus stand ਤੇ ਪੁਲਿਸ ਸਟੇਸ਼ਨ ਤੋਂ ਅੱਗੇ, ਪੁਲਿਸ ਸਟੇਸ਼ਨ ਦੇ ਤੇ ਪੈਟਰੋਲ ਪੰਪ ਦੇ ਬਿਲਕੁਲ ਸੈਂਟਰ ਵਿੱਚ ਤੁਸੀਂ ਦੇਖੋਗੇ, ਡੋਮਿਨੋਜ਼ ਪੀਜ਼ਾ ਤੋਂ ਸਾਈਡ ਵਿੱਚ ਤੇ ਅਕਾਲ ਆਈ ਹਸਪੀਟਲ ਤੋਂ ਉੱਪਰ। Number is 8146524111, 8146524111. Doctor Ajay Sharma, PhD in chemistry, ex scientist, and do visit.
Nakodar the CBC academy ਦੇ ਵਿੱਚ ਪਹੁੰਚੇ ਆ, ਜਿੱਥੇ ਅੱਜ ਇਹਨਾਂ ਨੇ ਅੱਜ ਆਪਣੀ 10ਵੀਂ ਸਾਲਗਿਰਹ ਮਨਾਈ ਆ। ਇਸ ਮੌਕੇ ਤੇ ਇੱਕ ਸੈਮੀਨਾਰ ਲਗਾਇਆ ਗਿਆ ਵਾ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਅੰਦਰ ਔਰ ਦਿਖਾਉਂਦੇ ਹਾਂ ਸੈਮੀਨਾਰ ਦੀਆਂ।
ਕਰੀਅਰ ਕਾਉਂਸਲਿੰਗ ਸੈਮੀਨਾਰ ਅੱਜ ਇੱਥੇ ਰੱਖਿਆ ਹੈ ਤੇ ਮੈਂ ਬੜਾ ਮਤਲਬ ਖੁਸ਼ ਹਾਂ ਦੇਖ ਕੇ ਕਿ ਬੱਚਿਆਂ ਦਾ ਰੁਝਾਨ ਹਲੇ ਵੀ ਆਇਲਟਸ ਨੂੰ ਲੈ ਕੇ ਓਨਾ ਹੀ ਹੈ ਜਿੰਨਾ ਹਮੇਸ਼ਾ ਤੋਂ ਰਿਹਾ ਹੈ।
ਕੀ ਰਿਸਪੌਂਸ ਮਿਲ ਰਿਹਾ ਸਰ?
ਸਰ, ਰਿਸਪੌਂਸ ਕਾਫੀ ਅੱਛਾ ਮਿਲ ਰਿਹਾ ਹੈ ਤੇ ਬੱਚੇ ਕਾਫੀ ਇੰਟਰਸਟ ਦਿਖਾ ਰਹੇ ਨੇ, ਕਿਉਂਕਿ ਅੱਜ ਕੱਲ ਤੁਹਾਨੂੰ ਵੀ ਪਤਾ ਹੈ ਕਿ ਮਾਰਕੀਟ ਦੇ ਵਿੱਚ ਨੈਗੇਟਿਵਿਟੀ ਬਹੁਤ ਫੈਲੀ ਹੋਈ ਹੈ। ਤੇ ਆਪਣਾ ਹੈਗਾ ਕਿ ਉਸ ਚੀਜ਼ ਨੂੰ ਆਪਾਂ ਬ੍ਰੇਕ ਕਰੀਏ ਤੇ ਬੱਚਿਆਂ ਦਾ ਜਿਹੜਾ ਵੀ ਇੰਟਰਸਟ ਹੈਗਾ, ਜਿੱਥੇ ਵੀ ਉਹਨਾਂ ਦਾ ਡ੍ਰੀਮ ਡੈਸਟੀਨੇਸ਼ਨ ਜਾਣ ਦਾ, ਉਹਦੇ ਵਿੱਚ ਉਹਨਾਂ ਦੀ ਜੋ ਵੀ ਕੁਐਰੀਜ਼ ਨੇ, ਬੱਚੇ ਕਾਫੀ ਸਾਰੀ ਕੁਐਰੀਜ਼ ਪੁੱਛ ਰਹੇ ਨੇ ਤੇ ਆਪਾਂ ਉਹਨਾਂ ਨੂੰ ਟਰਾਈ ਕਰ ਰਹੇ ਹਾਂ ਕਿ ਆਪਾਂ ਉਹਨਾਂ ਨੂੰ ਜਿਹੜੀਆਂ ਕੁਐਰੀਜ਼ ਉਹਨਾਂ ਦੀਆਂ ਹੈਗੀਆਂ ਆ, ਉਹ ਟੈਕਲ ਕਰੀਏ, ਉਹਨਾਂ ਨੂੰ ਪੋਜ਼ਿਟਿਵ ਕਰੀਏ ਤੇ ਬੱਚਿਆਂ ਨੂੰ ਕਹੀਏ ਕਿ ਜਦੋਂ ਵੀ ਤੁਸੀਂ ਆਪਣਾ ਓਵਰਸੀਜ਼ ਦਾ ਜਿਹੜਾ ਵੀ ਪਲਾਨ ਹੈਗਾ ਤੁਹਾਡਾ ਸਟੱਡੀ ਅਬਰੋਡ ਦਾ, ਉਹਦੇ ਲਈ ਆਇਲਸ ਹੀ ਉਹਨਾਂ ਲਈ ਕਿਉਂ ਜ਼ਰੂਰੀ ਹੈ, ਉਹਦੇ ਬਾਰੇ ਆਪਾਂ ਇੱਥੇ ਉਹਨਾਂ ਨੂੰ ਜਾਣਕਾਰੀ ਦੇ ਰਹੇ ਹਾਂ।
ਸਰ।
मेरा नाम गौरव है जी, मैं पीटीई से हूँ, Senior Territory Manager for Jalandhar and Amritsar।
जी। सर, आज क्या करा रहे हैं?
सर, आज सीबीसी में ये जो एजुकेशन फेयर लगा हुआ है, इसके लिए आए हैं और आप देख सकते हैं कि बहुत सारे बच्चे हैं जो पीटीई के बारे में इंफॉर्मेशन लेना चाह रहे हैं और उसी के रिगार्डिंग हम यहाँ पे आए हुए हैं, क्योंकि पीटीई अब हर जगह फेमस है, तो बहुत सारे बच्चे पीटीई का एग्ज़ाम देते हैं। बहुत सारे बच्चे यहीं से कोचिंग करके नियरेस्ट जो सिटीज़ हैं, जहाँ हमारे एग्जामिनेशन सेंटर्स हैं, जलंधर हो गए, लुधियाना, अमृतसर, वहाँ एग्ज़ाम देने जाते हैं। तो बस वही राइट गाइडेंस के लिए आए हुए हैं ताकि सही गाइडेंस मिले यहाँ के एरिया से, नकोदर से या आसपास के इलाकों से जितने भी बच्चे हैं या जो पेरेंट्स हैं जो पीटीई की इन्फॉर्मेशन लेना चाहते हैं, वो हम आके उनको एक सीबीसी के डोर स्टेप्स पे आके सारा बताएं।
ਜੀ, ਮੈਂ ਟੋਫਲ ਲੈ ਕੇ ਆਇਆ ਜੀ ਸੀਬੀਸੀ ਦੇ ਵਿੱਚ। TOEFL means Test of English as Foreign Language। ਇਹ ਓਲਡੈਸਟ ਐਗਜ਼ਾਮ ਹੈ ਜੀ। 1964 ਦੇ ਵਿੱਚ ਇੱਕ ਐਗਜ਼ਾਮ ਲਾਂਚ ਹੋਇਆ ਸੀਗਾ ਔਰ ਟੋਫਲ ਨੂੰ 13,000 ਯੂਨੀਵਰਸਿਟੀਜ਼ ਤੇ ਕਾਲਜਸ ਐਕਸੈਪਟ ਕਰਦੀਆਂ ਵਰਲਡ ਵਾਈਡ ਔਰ 160 ਕੰਟਰੀਜ਼ ਦੇ ਦੁਆਰਾ ਜੀ ਇਹ ਐਗਜ਼ਾਮ ਐਕਸੈਪਟ ਕੀਤਾ ਜਾਂਦਾ ਹੈ।
160 ਕੰਟਰੀ?
ਬਿਲਕੁਲ ਜੀ, ਬਿਲਕੁਲ। ਹਾਂਜੀ, ਸਟੱਡੀ ਵੀਜ਼ਾ ਵਾਸਤੇ।
ਕੀ ਫਾਇਦੇ ਨੇ ਇਹਦੇ?
ਜੀ, ਫਾਇਦੇ, ਇਹ ਸਭ ਤੋਂ ਕਨਵੀਨੀਅੰਟ ਐਗਜ਼ਾਮ ਹੈ ਜੀ। ਇਹਦੇ ਵਿੱਚ ਲੈਸ ਦੈਨ 2 ਘੰਟੇ, ਲੈਸ ਦੈਨ 2 ਆਵਰਸ, 2 ਘੰਟੇ ਦੇ ਅੰਦਰ ਤੁਸੀਂ ਐਗਜ਼ਾਮ ਪੂਰਾ ਕੰਪਲੀਟ ਕਰ ਸਕਦੇ ਹੋ, ਚਾਰੋਂ ਮੋਡਿਊਲ, ਹੈ ਨਾ ਜੀ। ਰੀਡਿੰਗ 35 ਮਿੰਟ ਦੀ ਹੈ, 20 ਕੁਐਸਚਨਸ ਹੈ, ਦੋ ਕੰਪਰੀਹੈਂਸ਼ਨ ਪੈਰਾਗ੍ਰਾਫ ਆਣਗੇ ਜੀ। ਲਿਸਨਿੰਗ 36 ਮਿੰਟ ਦੀ ਹੈ, ਉਹਦੇ ਵਿੱਚ 28 ਕੁਐਸਚਨਸ ਨੇ ਔਰ 5 ਆਡੀਓਸ ਸੁਣਨ ਨੂੰ ਮਿਲਦੇ ਬੱਚੇ ਨੂੰ। ਔਰ ਜਿਹੜਾ ਸਪੀਕਿੰਗ ਮੋਡਿਊਲ ਹੈ, ਉਹਦੇ ਵਿੱਚ ਚਾਰ ਕੁਐਸਚਨਸ ਨੇ, ਠੀਕ ਹੈ ਜੀ। ਔਰ ਰਾਈਟਿੰਗ ਦੇ ਵਿੱਚ ਦੋ ਟਾਸਕ ਨੇ। ਸਪੀਕਿੰਗ 16 ਮਿੰਟ ਦੀ ਹੈ ਜੀ, ਰਾਈਟਿੰਗ 29 ਮਿੰਟ ਦੀ ਹੈ। ਪੂਰਾ ਐਗਜ਼ਾਮ 1 ਘੰਟੇ 56 ਮਿੰਟ ਚ ਕਵਰ ਹੋ ਜਾਂਦਾ। ਔਰ ਅਗਰ ਮੈਂ ਐਡੀਸ਼ਨ ਦੀ ਗੱਲ ਕਰਾਂ, ਟੋਫਲ ਦੋ ਐਡੀਸ਼ਨਸ ਚ ਆ ਰਿਹਾ ਜੀ, ਟੈਸਟ ਸੈਂਟਰ ਐਡੀਸ਼ਨ ਤੇ ਹੋਮ ਐਡੀਸ਼ਨ। ਹੋਮ ਐਡੀਸ਼ਨ ਦਾ ਮਤਲਬ ਤੁਸੀਂ ਘਰੇ ਬੈਠ ਕੇ ਵੀ ਇਹ ਐਗਜ਼ਾਮ ਅਟੈਂਪਟ ਕਰ ਸਕਦੇ ਹੋ ਤੇ ਤੁਸੀਂ ਅਪਲਾਈ ਕਰ ਸਕਦੇ ਹੋ ਵੀਜ਼ਾ ਕੈਨੇਡਾ ਦਾ, ਯੂਕੇ ਦਾ ਜਾਂ ਫਿਰ ਯੂਰੋਪੀਅਨ ਕੰਟਰੀਜ਼ ਦਾ, ਯੂਐਸ ਦਾ, ਹੈ ਨਾ ਜੀ। ਤੇ ਤੁਸੀਂ ਹਰ ਮੇਜਰ ਕੰਟਰੀ ਦੇ ਵਿੱਚ ਟੋਫਲ ਆਈਬੀਟੀ ਟੈਸਟ ਦੇ ਕੇ ਸਟੱਡੀ ਵੀਜ਼ਾ ਅਪਲਾਈ ਕਰ ਸਕਦੇ ਹੋ।
आज सीबीसी में करियर काउंसलिंग फेयर हो रहा है and we are very thankful to Doctor Ajay Sharma sir for inviting us, कि उन्होंने हमें इनवाइट किया इस मौके पे। सो आज हमारी टीम जो है सीटी ग्रुप से जो है इस पर्टिकुलर पर्पस के लिए आई है कि बच्चों को करियर के आगे कौन सी अपॉर्चुनिटीज़ हैं, क्योंकि बच्चे प्लस 2 जब कर जाते हैं, उसके बाद उनके मन में बहुत डाउट होता है कि हम किस फील्ड में जाएं, क्या ऑप्शन चूज़ करें। तो उसमें थोड़ा हेल्प आउट करने के लिए आज हमारा यहाँ पे आना हुआ है।
मेरा नाम ऋषभ शर्मा है जी।
सर, सीबीसी में क्या कर रहे हैं आज?
आज हम यहाँ पे आए हैं स्टूडेंट्स को काउंसिल करने के लिए, वन टू वन इंटरेक्ट कर रहे हैं बच्चों के साथ। उनको हम उनके करियर ऑप्शंस बता रहे हैं, उनके जो डाउट्स हैं करियर को लेके उनको क्लियर कर रहे हैं, क्या आगे वो भविष्य में कर सकते हैं। ਉਹਨਾਂ ਦੇ ਜਿੰਨੇ ਵੀ ਡਾਊਟਸ ਆ ਉਹ ਆਪਾਂ ਕਲੀਅਰ ਕਰ ਰਹੇ ਹਾਂ, ਕੀ ਕਰੀਅਰ ਆਪਸ਼ਨਸ ਹੈਗੇ ਆ। Let suppose ਅਗਰ ਕਮਰਸ ਦਾ ਸਟੂਡੈਂਟ ਹੈ ਤੇ ਉਹਦੇ ਲਈ ਕੀ ਕੀ ਆਪਸ਼ਨਸ ਹੈ। ਬੇਸਿਕਲੀ ਬੱਚੇ ਸੋਚਦੇ ਆ ਕਿ ਬੀਕਾਮ, ਬੀਬੀਏ ਹੀ ਆਪਸ਼ਨ ਹੈ, ਬਟ ਉਸ ਤੋਂ ਇਲਾਵਾ ਬਹੁਤ ਸਾਰੇ ਪ੍ਰੋਫੈਸ਼ਨਲ ਕੋਰਸਸ ਹੈ, ਨਿਊ ਏਜ ਕਰੀਅਰਸ ਹੈ, ਜਿਹੜੇ ਬੱਚਿਆਂ ਨੂੰ ਨਹੀਂ ਪਤਾ ਹੁੰਦੇ। ਸੋ ਅਸੀਂ ਉਹ ਸਾਰੇ ਪ੍ਰੋਗਰਾਮਸ ਜਿਹੜੇ ਆ ਬੱਚਿਆਂ ਨੂੰ ਦੱਸ ਰਹੇ ਹਾਂ, ਇਰਰਿਸਪੈਕਟਿਵ ਆਫ the fact ਕਿ ਐਲਪੀਯੂ ਉਹ ਕੋਰਸਸ ਆਫਰ ਕਰਦਾ ਹੈ ਜਾਂ ਨਹੀਂ। ਆਪਾਂ ਓਵਰਆਲ ਬੱਚਿਆਂ ਨੂੰ ਪੂਰਾ ਪ੍ਰੋਪਰ ਗਾਈਡ ਕਰ ਰਹੇ ਹਾਂ। ਉਹਨਾਂ ਨੂੰ ਇੱਕ ਦੱਸ ਰਹੇ ਹਾਂ ਕਿ ਕਰੀਅਰ ਪਲਾਨ ਜਿਹੜਾ ਹੈ, ਇਹ ਨਹੀਂ ਹੈ ਕਿ ਇੱਕ ਕੋਰਸ ਨੂੰ ਚੂਜ਼ ਕਰਨਾ ਹੈ, ਉਹਦੇ ਵਿੱਚ ਤੁਸੀਂ ਇਹ ਵੀ ਦੇਖਣਾ ਕਿ ਮਾਰਕੀਟ ਸਿਨੈਰੀਓ ਕੀ ਕਹਿ ਰਿਹਾ ਹੈ, ਫਿਊਚਰ ਸਿਨੈਰੀਓ ਕੀ ਹੈਗਾ, ਕਿਉਂਕਿ ਅਗਰ ਅੱਜ ਬੱਚਾ 16-17 ਸਾਲ ਦੀ ਏਜ ਦੇ ਵਿੱਚ, 17 ਇਅਰਸ ਦਾ ਹੁੰਦਾ ਜਦੋਂ ਉਹ 12th ਪਾਸ ਕਰਦਾ, ਆਫਟਰ 17 ਇਅਰਸ ਉਹਨੂੰ ਜਿਹੜਾ ਹੈ 3 ਸਾਲ ਜਾਂ 4 ਸਾਲ ਦਾ ਇੱਕ ਪ੍ਰੋਗਰਾਮ, ਪ੍ਰੋਫੈਸ਼ਨਲ ਡਿਗਰੀ ਕਰਨੀ ਹੈ। ਕੁਝ ਬੱਚੇ ਉਸ ਤੋਂ ਬਾਅਦ ਜਿਹੜੇ ਹੈ ਜਿਹੜੀ ਹੈ ਉਹਦੇ ਲਈ ਜਾਂਦੇ ਆ, ਆਪਣੇ ਹਾਇਰ ਸਟੱਡੀਜ਼ ਲਈ ਵੀ ਜਾਂਦੇ ਆ, ਤਾਂ ਉਹਨੂੰ 4 ਤੋਂ 5 ਸਾਲ ਬਾਅਦ ਜਿਹੜਾ ਹੈ ਉਹ ਬੱਚਾ ਜੌਬ ਦੇ ਲਈ ਜਾਂਦਾ ਹੈ। ਤੇ ਉਹ ਕੀ ਜੌਬ ਓਪਰਚੁਨਿਟੀਜ਼ ਹੈ, ਉਹ ਪ੍ਰੋਗਰਾਮ ਕਰਕੇ ਬੱਚਾ ਜੋ ਹੈ ਅੱਗੇ ਕਿਹੜੇ ਕਿਹੜੇ ਪ੍ਰੋਗਰਾਮਸ ਦੇ ਵਿੱਚ ਜਿਹੜੇ ਕਿਹੜੀ ਕਿਹੜੀ ਜੌਬਸ ਅਕਵਾਇਰ ਕਰ ਸਕਦਾ, ਅਸੀਂ ਉਹ ਕੰਪਲੀਟ ਬੱਚੇ ਨੂੰ ਜਿਹੜਾ ਆ ਰਾ A ਤੋਂ ਲੈ ਕੇ Z ਤੱਕ ਉਹਨੂੰ ਬੱਚੇ ਨੂੰ ਅਸੀਂ ਪੂਰਾ ਪ੍ਰੋਪਰ ਅੱਜ ਇੱਥੇ ਗਾਈਡ ਕਰ ਰਹੇ ਹਾਂ।
यहाँ पर कोई करियर काउंसलिंग हो रहा था सर, थोड़ा सा में करियर काउंसलिंग के लिए आए सर हम, तो जीएन यूनिवर्सिटी से आए सर हम। कि हमारा यूनिवर्सिटी का मेन मोटिव ये है कि सर 2014 से ये ओपन हुआ है GN university, UGC approve university है सर। तो क्योंकि हमारे जीएन यूनिवर्सिटी में ऐसा है कि हमारा मैनेजमेंट कोर्स भी है सर, इंजीनियरिंग भी है। इंजीनियरिंग के अंदर सर हमारे पास मैकेनिकल ऑटोमेशन भी है, कंप्यूटर साइंस भी है, इलेक्ट्रॉनिक्स भी है सर, और रोबोटिक्स है, एरोस्पेस कोर्स भी है।
ਸਰ, ਅੱਜ ਅਸੀਂ ਆਏ ਹਾਂ Innocent Heart Group of Institution ਲੋਹਾਰਾਂ ਤੋਂ, ਜਿਹੜਾ ਕਿ ਜਲੰਧਰ ਰੋਡ ਲਾਂਬੜਾ ਦੇ ਕੋਲ ਸਥਿਤ ਹੈ। ਤੇ ਅਸੀਂ ਸਰ ਅਲੱਗ-ਅਲੱਗ ਕੋਰਸਿਸ ਪ੍ਰੋਵਾਈਡ ਕਰਦੇ ਆ, ਜਿਵੇਂ ਕਿ BCom, BBA, BCA, MCA, MBA। Medical ਨਾਲ ਰਿਲੇਟਡ ਵੀ ਸਾਡੇ ਕੋਲ ਕੋਰਸਿਸ ਆ, BSc Microbiology, BSc Medical Lab Sciences and BSc Dietitian and Nutrition the degree.
Sir, actually ਸਾਡੇ ਹੈੱਡ ਆਫਿਸ ਹੈਦਰਾਬਾਦ 'ਚ ਹੈ, ਗਲੋਬਲ ਮੈਡੀਕਲ ਐਜੂਕੇਟਰ ਦੇ ਨਾਂ ਤੇ। ਅਸੀਂ ਪਿਛਲੇ 20 ਸਾਲ ਤੋਂ ਬੱਚਿਆਂ ਨੂੰ ਮੈਡੀਕਲ 'ਚ MBBS ਔਰ BSc nursing ਕਰਵਾ ਰਹੇ ਹਾਂ। ਅਸੀਂ ਅੱਜ ਤੱਕ ਇੰਡੀਆ 'ਚ 800 ਦੇ ਕਰੀਬ ਬੱਚਿਆਂ ਨੂੰ MBBS doctor ਬਣਾ ਚੁੱਕੇ ਹਾਂ, ਜਿਹੜੇ ਕਿ ਸਕਸੈਸਫੁਲੀ ਆਲ ਓਵਰ ਇੰਡੀਆ 'ਚ ਡਿਫਰੈਂਟ ਕਾਈਂਡਸ ਆਫ ਹਸਪੀਟਲ 'ਚ ਸਕਸੈਸਫੁਲੀ ਪ੍ਰੈਕਟਿਸ ਕਰ ਰਹੇ ਨੇ। ਸਾਡੇ ਵਰਲਡ ਵਾਈਡ 30 ਦੇ ਕਰੀਬ ਮੈਡੀਕਲ ਕਾਲਜ ਨੇ, ਜਿਹੜੇ ਕਿ WHO ਦੇ ਅੰਡਰ ਆਉਂਦੇ ਨੇ ਔਰ MCI approved ਨੇ।
Yeah, actually, good afternoon. Actually, this is myself, K. Srinivas. I'm the chairperson of the Global Medical Educare. We are from the Hyderabad, and actually we got the main central office in Hyderabad and the branch office in Jalandhar, and we have the six branches in Andhra, Telangana, and throughout the India. And now this exhibition fair is conducting for those who want to become a doctors, for BiPC students, and we are here to Good to see the children here, and we want to make the, with the low fees, we want to make the doctors in Batumi International Medical College in Georgia and Avicenna Medical College in Georgia, and we have other colleges also in Europe and Armenia and also in Philippines.
ਮੇਰਾ ਨਾਮ ਸੁਨੀਲ ਹੈ ਜੀ, ਮੈਂ ਕੈਨਮ ਕੰਸਲਟੈਂਟਸ ਤੋਂ ਹਾਂ। ਅਸੀਂ ਅੱਜ CBCnakodar ਆਏ ਹਾਂ ਨਕੋਦਰ ਦੇ ਬੱਚਿਆਂ ਨੂੰ, ਜੋ ਕਿ ਅਗਰ ਸਟੱਡੀ ਅਬਰੋਡ ਲਈ ਜਾਣਨਾ ਚਾਹੁੰਦੇ ਨੇ ਜਾਂ ਸਟੱਡੀ ਅਬਰੋਡ ਕਰਨਾ ਚਾਹੁੰਦੇ ਨੇ, ਤੇ ਉਹਨਾਂ ਨੂੰ ਗਾਈਡੈਂਸ ਵਾਸਤੇ ਕਿ ਉਹ ਕਿੱਦਾਂ ਇਹਨੂੰ ਕਰ ਸਕਦੇ ਨੇ।
CBC academy ਦੇ ਵਿੱਚ ਪਹੁੰਚੇ ਹਾਂ, ਜਿਹੜੀ ਕਿ ਇੱਕ ਬਹੁਤ ਹੀ ਪੁਰਾਣੀ ਔਰ ਬਹੁਤ ਹੀ ਵਧੀਆ ਅਕੈਡਮੀ ਆ, ਜਿਸ ਨੇ ਅੱਜ ਆਪਣੀ 10ਵੀਂ ਵਰਸ਼ਗੰਢ ਮਨਾਈ ਆ। ਇਸ ਮੌਕੇ ਤੇ ਇੱਕ ਸੈਮੀਨਾਰ ਲਗਾਇਆ ਗਿਆ। ਡਾਕਟਰ ਅਜੇ ਸ਼ਰਮਾ ਜੀ ਇੱਕ ਬਹੁਤ ਹੀ ਮਿਹਨਤੀ ਔਰ ਪੁਰਾਣੇ ਨਕੋਦਰ ਦੀ ਇੱਕ ਬਹੁਤ ਹੀ ਪੁਰਾਣੀ, ਬਹੁਤ ਵਧੀਆ ਅਕੈਡਮੀ ਹੈ, ਜਿਵੇਂ ਮੈਂ ਪਹਿਲੇ ਵੀ ਦੱਸ ਚੁੱਕਿਆ। ਕੁਝ ਗੱਲਬਾਤ ਕਰਾਂਗੇ, ਡਾਕਟਰ ਅਜੇ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar ਤੇ।
Thank you ਜੀ, thank you so much, thank you for coming. ਤੇ ਯੈਸ, ਬਹੁਤ ਅੱਛੀ ਅਪਰਚੁਨਿਟੀ ਹੈ ਇਹ ਜਿਹਦੇ ਵਿੱਚ ਡਿਫਰੈਂਟ ਯੂਨੀਵਰਸਿਟੀਜ਼ ਦੇ ਰਿਪਰੈਜ਼ੈਂਟੇਟਿਵਸ, ਨੈਸ਼ਨਲ, ਇੰਟਰਨੈਸ਼ਨਲ, ਮਤਲਬ ਇੱਕ ਪਲੇਟਫਾਰਮ ਤੇ ਸਾਰਿਆਂ ਨੂੰ ਇਕੱਠਾ ਕਰਨਾ, it was really difficult, but ਫਿਰ ਵੀ ਆਏ ਸਾਰੇ ਤੇ ਬੱਚਿਆਂ ਨੇ ਵੀ ਫੀਡਬੈਕ ਲਿੱਤਾ ਹੈ। ਅਵੇਅਰਨੈਸ ਤਾਂ ਹੋਈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਬੱਚਾ ਅਵੇਅਰ ਹੋਇਆ ਚੀਜ਼ਾਂ ਨੂੰ ਲੈ ਕੇ, ਈਵਨ ਟੀਚਰਸ ਵੀ ਅਵੇਅਰ ਹੋਏ ਹੈ, ਜਿਨ੍ਹਾਂ ਨੇ ਵਿਜ਼ਿਟ ਕੀਤਾ ਉਹ ਵੀ ਅਵੇਅਰ ਕਿ ਇਹ ਵੀ ਅਪਰਚੁਨਿਟੀਜ਼ ਹੋ ਸਕਦੀਆਂ। ਨੈਕਸਟ ਟਾਈਮ ਔਨਵਰਡ ਬੱਚੇ ਦੇ ਦਿਮਾਗ 'ਚ ਜ਼ਰੂਰ ਆਏਗਾ, ਚਲੋ ਇੱਕ ਇਹੀ ਕਰੀਅਰ ਨਹੀਂ ਹੈ ਕਿ ਮੈਂ ਸਿਰਫ ਪਲੱਸ 1 ਪਲੱਸ 2 ਸਾਇੰਸ ਕਰ ਲਈ, ਆਰਟਸ ਕਰ ਲਈ, ਕਾਮਰਸ, ਇਸ ਤੋਂ ਬਾਅਦ ਮਤਲਬ ਫਿਊਚਰ ਖਤਮ ਹੈ ਜਾਂ ਬਾਹਰ ਹੀ ਫਿਊਚਰ ਹੈ ਸਿਰਫ ਜਾਂ ਇੰਡੀਆ 'ਚ ਫਿਊਚਰ ਹੈ। ਸਾਰੀ ਅਵੇਅਰਨੈਸ ਲਈ ਮਤਲਬ this was the best thing which could have been done ਤੇ ਹੋਈ ਹੈ। ਬਾਕੀ ਕਿ ਇਹ ਸਪੋਰਟ ਬਹੁਤ ਮਿਲੀ, ਬੱਚਿਆਂ ਨੇ ਕਾਫੀ ਜ਼ਿਆਦਾ ਚੀਜ਼ਾਂ ਪੁੱਛੀਆਂ, ਅੱਛਾ ਲੱਗਿਆ, ਕਾਫੀ ਅੱਛਾ ਲੱਗਿਆ। ਤੇ ਬਾਕੀ ਹੈ ਕਿ ਕਾਉਂਸਲਿੰਗ ਲਈ ਆਲਵੇਸ ਮੋਸਟ welcome. ਅਗਰ ਇਸ ਨਕੋਦਰ ਰੀਜਨ ਵਿੱਚ ਅਗਰ ਤੁਹਾਨੂੰ ਅਪਰਚੁਨਿਟੀ ਮਿਲ ਰਹੀ ਹੈ, ਕੋਈ ਬੰਦਾ PhD ਹੈ, ਡਾਕਟਰ ਅਜੇ ਸ਼ਰਮਾ, ਮਾਈਸੈਲਫ PhD ਹੈ, ਡਬਲ MSc ਹੈ, ਐਕਸ ਸਾਇੰਟਿਸਟ, ਫਿਰ ਲਵਲੀ ਯੂਨੀਵਰਸਿਟੀ 'ਚ ਪੜ੍ਹਾਇਆ ਹੈ, ਰਿਸਰਚ PhD students ਨੂੰ ਗਾਈਡ ਕੀਤਾ ਹੈ। ਇਤਨੀ ਬੜੀਆ ਕਾਉਂਸਲਿੰਗ ਹੋਰ ਕਿੱਥੇ ਚਾਹੀਦੀ? ਬਟ ਅਵੇਅਰਨੈਸ ਨਹੀਂ ਹੈ ਨਾ। ਆਣਾ, ਵਿਜ਼ਿਟ ਜ਼ਰੂਰ ਕਰੋ, ਇੰਟਰੈਕਟ ਤਾਂ ਕਰੋ, ਪਤਾ ਚੱਲੇ ਕਿ ਹਾਂ ਵੀ ਕੀ ਚੀਜ਼ਾਂ ਆਪਸ਼ਨ ਹੋ ਸਕਦੀਆਂ। ਪਰ ਤੁਹਾਨੂੰ ਪਤਾ ਹੋਣ ਤੋਂ ਬਾਵਜੂਦ ਵੀ ਅਗਰ ਨਾ ਆਏ ਤਾਂ ਫਿਰ ਬੈਡ ਲੱਕ ਹੈ। ਤਾਂ ਬਟ the thing is ਕਿ ਆਈ ਆਲਵੇਜ਼ ਟੈਲ ਕਿ ਬੈਡ ਲੱਕ ਨੂੰ ਤੁਸੀਂ ਗੁੱਡ ਲੱਕ ਬਣਾ ਸਕਦੇ ਹੋ। ਵਿਜ਼ਿਟ ਕਰੋ, CBC visit ਕਰੋ ਤੇ ਇੰਟਰੈਕਟ ਵਿਦ ਕਰੋ, ਟੀਚਰ ਨਾਲ ਕਰੋ, ਮੇਰੇ ਨਾਲ ਕਰੋ ਕਿ ਹਾਂ ਵੀ ਸਾਡੇ ਬੱਚੇ ਲਈ ਕੀ ਫਿਊਚਰ ਪਰਸਪੈਕਟਿਵ ਹੋ ਸਕਦਾ ਹੈ। ਈਵਨ ਕਈ ਇੰਸਟੀਚਿਊਟਸ ਹੈਗੇ, ਬਹੁਤ ਵੱਡੇ ਵੱਡੇ ਇੰਸਟੀਚਿਊਟਸ ਹੈਗੇ, they are not taking care of it. ਚਾਹੇ ਕਿਸੇ ਦਾ ਵੀ ਨਾਮ, ਮੈਂ ਨਾਮ ਨਹੀਂ ਲੈ ਸਕਦਾ, ਪਰ ਅਗਰ ਤੁਸੀਂ ਸੋਚੋ ਉਹ ਇਸ ਤਰ੍ਹਾਂ ਦੀ ਕਰੀਅਰ ਮੀਟ ਕਰ ਸਕਦੇ? Nobody can do it 100%, ਕਿਉਂਕਿ ਸਾਰੇ ਨੂੰ ਮਤਲਬ ਹੈ ਬਿਜ਼ਨਸ ਆ ਜਾਏ, ਗੱਲ ਖਤਮ, ਬਾਕੀ ਕਰੀਅਰ ਬੱਚੇ ਦਾ ਜਿੱਧਰ ਮਰਜ਼ੀ ਜਾਏ, ਸਾਨੂੰ ਨਹੀਂ ਲੈਣਾ ਦੇਣਾ।
ਬਟ ਅਗਰ ਹੈ ਇਹਦੇ ਵਿੱਚ ਅਸੀਂ ਕੀਤੀ ਹੈ, ਤੁਹਾਡੀ ਸਪੋਰਟ ਤੋਂ ਬਿਨਾਂ ਤਾਂ ਅਸੀਂ ਕਰ ਨਹੀਂ ਸਕਦੇ ਨਾ। We require your support, ਠੀਕ ਹੈ? ਤੇ ਜਰੂਰ ਵਿਜ਼ਿਟ ਕਰੋ, ਬਾਅਦ ਵਿੱਚ ਵੀ ਵਿਜ਼ਿਟ ਕਰੋ, ਨੈਕਸਟ ਈਅਰ ਫਿਰ ਅਸੀਂ ਕਰਾਂਗੇ, ਠੀਕ ਹੈ, ਫਾਈਨ। ਸਟਾਫ ਮੈਂਬਰਸ ਰੀਅਲੀ, ਜਿਹੜੇ CBC ਦੇ ਅੰਦਰ ਸਟਾਫ ਮੈਂਬਰਸ ਹੈਗੇ, ਆਲ ਆਰ ਐਜੂਕੇਟਿਡ, ਸਾਰੇ ਐਜੂਕੇਟਿਡ ਹੈਗੇ ਤੇ ਉਹ ਵੀ ਗਾਈਡ ਕਰ ਸਕਦੇ, ਉਹਨਾਂ ਨਾਲ ਵੀ ਇੰਟਰੈਕਟ ਕਰੋ, ਠੀਕ ਹੈ, ਫਾਈਨ। ਤੇ ਕਨਵੇ ਕਰੋ, ਮੈਸੇਜੇਸ ਕਨਵੇ ਕਰੋ ਕਿ ਸਾਡੇ ਇੱਧਰ ਨਕੋਦਰ ਰੀਜਨ 'ਚ ਇਸ ਤਰ੍ਹਾਂ ਦਾ ਇੰਸਟੀਚਿਊਟ ਹੈ ਜਿਹਦੇ ਵਿੱਚ ਬੱਚਾ ਗਾਈਡੈਂਸ ਲੈ ਕੇ ਅੱਛਾ ਫਿਊਚਰ ਬਣਾ ਸਕਦਾ ਹੈ। ਕੀ ਡਿਫਰੈਂਸ ਹੈ ਨਕੋਦਰ ਦੇ ਵਿੱਚ, ਦਿੱਲੀ ਦੇ ਵਿੱਚ, ਬੰਬੇ, ਚੰਡੀਗੜ੍ਹ ਵਿੱਚ ਕੀ ਫਰਕ ਹੈ? ਇੱਕੋ ਫਰਕ ਹੈ ਕਿ ਐਕਸਪੋਜ਼ਰ ਨਹੀਂ ਹੈ। ਬੱਚਾ ਤਾਂ ਹਾਰਡ ਵਰਕਿੰਗ ਹੈ, ਬੱਚਿਆਂ ਨੂੰ ਪਤਾ ਹੈ, ਸਾਰੇ ਬੱਚਿਆਂ ਨੂੰ ਪਤਾ ਹੈ ਕਿ ਪੜ੍ਹਨਾ ਕਿੰਨਾ। ਜਿੰਨਾ ਨਕੋਦਰ ਦਾ ਬੱਚਾ ਪੜ੍ਹਦਾ, ਉਨਾ ਹੀ ਦਿੱਲੀ ਦਾ ਬੱਚਾ ਪੜ੍ਹਦਾ, ਉਨਾ ਹੀ ਚੰਡੀਗੜ੍ਹ ਦਾ ਬੱਚਾ ਪੜ੍ਹਦਾ। ਜਿਹੜੀ ਮਰਜ਼ੀ ਰੀਜਨ ਲੈ ਲਓ, ਬੱਚਾ ਉਨਾ ਹੀ ਪੜ੍ਹਦਾ ਹੈ, ਕੋਈ ਡਿਫਰੈਂਸ ਨਹੀਂ ਹੈ। ਡਿਫਰੈਂਸ ਸਿਰਫ ਐਕਸਪੋਜ਼ਰ ਲੈਵਲ ਦਾ ਹੈ। ਉਹਨਾਂ ਨੂੰ ਐਕਸਪੋਜ਼ਰ ਜ਼ਿਆਦਾ ਹੈ। ਕਿਉਂ ਐਕਸਪੋਜ਼ਰ ਜ਼ਿਆਦਾ ਹੈ? ਕਿਉਂਕਿ ਇਸ ਤਰ੍ਹਾਂ ਦਾ ਕੁਆਲੀਫਾਈਡ ਸਟਾਫ ਜ਼ਿਆਦਾ ਹੈ। ਬਟ ਯੈਸ, we are providing. ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਬਹੁਤ ਗ੍ਰੇਟ ਹਾਂ, I am not great. Nakodar ਨੇ ਬਹੁਤ ਕੀਤਾ ਹੈ, ਨਕੋਦਰ ਦੇ ਬੱਚਿਆਂ ਨੇ ਬਹੁਤ ਪਿਆਰ ਕੀਤਾ ਹੈ, ਨਕੋਦਰ ਦੇ ਬੱਚਿਆਂ ਦੇ ਪੇਰੈਂਟਸ ਨੇ ਬਹੁਤ ਮੇਰੀ ਰਿਗਾਰਡ ਕੀਤੀ ਹੈ, ਰਿਸਪੈਕਟ ਕੀਤੀ ਹੈ। ਤੇ ਇਸੇ ਲਈ ਮੈਂ ਚਾਹੁੰਦਾ ਕਿ ਮੈਂ ਕੁਛ ਨਾ ਕੁਛ ਨਕੋਦਰ ਰੀਜਨ ਲਈ ਕੁਛ ਕਰਾਂ ਇਸ ਤਰ੍ਹਾਂ ਦਾ ਕਿ ਬੱਚਿਆਂ ਨੂੰ ਕੁਛ ਫਾਇਦਾ ਹੋਏ। ਅੱਜ ਬੱਚੇ ਦਾ ਕਰੀਅਰ ਬਿਲਡ ਅਪ ਹੋ ਰਿਹਾ ਹੈ, ਕਿਸੇ ਚੀਜ਼ ਦਾ ਐਕਸਪੋਜ਼ਰ ਮਿਲ ਰਿਹਾ ਹੈ ਕਿ ਬੱਚੇ ਨੂੰ ਕਿ ਹਾਂ ਵੀ ਮੈਂ ਇੱਧਰ ਜਾ ਸਕਦਾ ਹੈ, ਮੇਰੇ ਕੋਲ ਆਪਸ਼ਨ ਹੈ, ਅੱਛਾ ਕਰੀਅਰ ਬਿਲਡ, ਤਾਂ ਇਸ ਤੋਂ ਵੱਡੀ ਸਮਾਜ ਸੇਵਾ ਕੀ ਹੋ ਸਕਦੀ ਹੈ? ਵਿਦਆਊਟ ਐਨੀ ਚਾਰਜੇਸ ਸਭ ਕੁਝ ਕੀਤਾ ਹੈ ਅਸੀਂ ਤੇ ਬਾਕੀ ਫਿਊਚਰ 'ਚ ਵੀ ਕਰਾਂਗੇ।
ਡਾਕਟਰ ਸਾਹਿਬ, ਬਹੁਤ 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 ਹੀ ਸਰ ਮਿਹਨਤੀ ਹੋ ਤੁਸੀਂ, ਤੁਹਾਡਾ ਸਟਾਫ ਬੜਾ ਮਿਹਨਤੀ ਹੈ।
ਤੁਹਾਡੀ support ਨਾਲ। Thank you ਜੀ।
ਬੜੀ ਦੇਰ ਤੋਂ ਅਸੀਂ ਤੁਹਾਡੇ ਨਾਲ, ਮੇਰੇ ਖਿਆਲ 10 ਸਾਲ ਤੋਂ ਹੀ ਅਸੀਂ ਵੀ ਜੁੜੀ ਹੈ, Ekta ਲਹਿਰ ਜੁੜੀ ਹੈ।
ਬਿਲਕੁਲ, ਬਿਲਕੁਲ।
ਸਿਰਫ ਪੇਪਰ ਹੁੰਦਾ ਸੀ ਉਦੋਂ, ਪੇਪਰ ਤੋਂ ਬਾਅਦ ਚੈਨਲ ਆ ਗਿਆ ਸਾਡਾ।
ਹਾਂਜੀ ਹਾਂਜੀ ਬਿਲਕੁਲ।
ਇੱਕ ਤੁਸੀਂ ਜਜ਼ਬੇ ਦੇ ਨਾਲ ਬੱਚਿਆਂ ਨੂੰ ਸਿਖਾਉਂਦੇ ਹੋ, ਬੱਚਿਆਂ ਨੂੰ ਪੜ੍ਹਾਉਂਦੇ ਹੋ, ਖੁਦ ਵੀ ਇੱਕ ਬਹੁਤ ਮਿਹਨਤ ਕਰਦੇ ਹੋ।
Thank you so much ਜੀ, ਆਸ਼ੀਰਵਾਦ ਹੈ ਸਾਰਿਆਂ ਦਾ ਤੇ ਦੁਆ ਹੈਗੀਆਂ। Thank you so much.
Ki sir message ਦੇਣਾ ਚਾਹੋਗੇ ਨਕੋਦਰ ਏਰੀਆ ਨੂੰ?
ਨਕੋਦਰ ਏਰੀਆ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਫਾਲਤੂ ਦੇ ਦਿਖਾਵੇ 'ਚ ਨਾ ਪੈਣ ਕਿ ਹਾਂ ਵੀ ਜਲੰਧਰ, ਚੰਡੀਗੜ੍ਹ, ਦਿੱਲੀ, ਉਧਰ IIT ਦੀ ਕੋਚਿੰਗ ਬਹੁਤ ਅੱਛੀ ਹੈ, ਨੀਟ ਦੀ ਕੋਚਿੰਗ ਬਹੁਤ ਅੱਛੀ ਹੈ, ਇਸ ਤਰ੍ਹਾਂ ਇਹ ਫਾਲਤੂ ਦੇ ਦਿਖਾਵੇ 'ਚ ਨਾ ਪੈਣ। ਸਿੰਸੀਅਰਲੀ ਦੇਖਣ ਕਿ ਯਾਰ ਤੁਹਾਡੀ ਰੀਜਨ 'ਚ ਬੰਦਾ ਹੈਗਾ ਜਿਹੜਾ ਸਪੋਰਟ ਕਰ ਸਕਦਾ ਹੈ। ਬੱਚੇ ਨੇ ਉਧਰ ਵੀ ਅਗਰ ਕਰਨਾ ਹੈ ਤਾਂ ਉਧਰ ਵੀ ਕਰ ਲੇਗਾ, ਇੱਧਰ ਵੀ ਕਰ ਲੇਗਾ, ਬਟ ਇੱਧਰ ਕਰੋਗੇ ਤਾਂ I am with you, ਮਤਲਬ ਮੈਂ ਤੁਹਾਡੇ ਸਾਹਮਣੇ ਆ, ਤੁਸੀਂ ਮੇਰੇ ਨਾਲ ਪੁੱਛ ਸਕਦੇ, ਮੇਰੇ ਨਾਲ ਗੱਲ ਕਰ ਸਕਦੇ। ਮੈਂ ਓਨਰ ਹੈ, ਮੈਂ ਰਿਸਪੌਂਸਿਬਿਲਟੀ ਲੈ ਰਿਹਾ results the. Please come, visit and prepare for the exams.
Sir, ਅੱਜ ਦੇ ਸੈਮੀਨਾਰ ਦਾ ਕੀ ਰਿਸਪੌਂਸ ਮਿਲਿਆ?
ਅੱਜ ਬਹੁਤ ਅੱਛਾ ਰਿਸਪੌਂਸ ਥਾ। ਬੱਚਿਆਂ ਨੇ ਮੈਨੂੰ, ਜਿਹੜੇ ਸੈਮੀਨਾਰ ਦੇ ਰਿਪਰੈਜ਼ੈਂਟੇਟਿਵ ਨਾਲ ਮੈਂ ਗੱਲ ਕਰ ਰਿਹਾ ਸੀਗਾ, ਬਹੁਤ ਖੁਸ਼ ਸੀਗੇ, ਬੋਲਦੇ ਬੱਚੇ ਬਹੁਤ ਇਨਕੁਇਜ਼ੀਟਿਵ ਹੈਗੇ, ਬੱਚੇ ਕੁਐਸਚਨਿੰਗ ਕਰ ਰਹੇ ਹੈ। ਮੈਂ ਉਮੀਦ ਨਹੀਂ ਕਰਦਾ ਸੀਗਾ ਕਿ ਨਕੋਦਰ ਦਾ ਬੱਚਾ ਇਨਕੁਇਜ਼ੀਟਿਵ ਹੋਏਗਾ ਜਾਂ ਪੁੱਛੇਗਾ, but hats off to students. Students ਨੇ ਬਹੁਤ ਅੱਛੀ ਗੱਲਾਂ ਪੁੱਛੀਆਂ। ਇੰਟਰੈਕਟ ਕਰਨਾ ਬਹੁਤ ਇੰਪੋਰਟੈਂਟ ਹੈ ਤੇ ਇੰਟਰੈਕਟ ਕੀਤਾ। I think I am very much satisfied with the seminar.
Sir, ਇੱਕ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਕੀਤਾ, ਬੱਚੇ ਬਹੁਤ ਜ਼ਿਆਦਾ ਤੁਹਾਡੇ ਕੋਲ ਪੜ੍ਹੇ ਹੋਏ ਸੀ।
ਹਾਂਜੀ। ਬਿਲਕੁਲ ਬਿਲਕੁਲ, 99, 100% ਮਾਰਕਸ ਲੈ ਕੇ ਆਏ ਆ ਬੱਚੇ, ਉਹਨਾਂ ਨੂੰ ਅਸੀਂ ਅਵਾਰਡ ਵੀ ਦਿੱਤਾ ਹੈ। ਪਰਪਸ ਇਹ ਸੀਗਾ ਐਪਰੀਸ਼ੀਏਟ ਕਰਨਾ ਬੱਚਿਆਂ ਨੂੰ। ਅੱਜ ਇਹਨਾਂ ਨੇ 100 ਲਿਖਤਾ, ਕੱਲ 10 ਹੋਰ ਬੱਚੇ ਅਵਾਰਡਸ ਮਾਰਕਸ ਲੈਣ 100 ਤੇ ਅਵਾਰਡ ਅਸੀਂ ਦੇਵਾਂਗੇ। ਐਪਰੀਸ਼ੀਏਟ ਤਾਂ ਕਰਨਾ ਅਸੀਂ ਹੈ ਹੀ ਹੈ ਬੱਚਿਆਂ ਦੇ ਡਿਵੈਲਪਮੈਂਟ ਲਈ।
ਸਰ, ਇੱਕ ਆਪਣੀ ਅਕੈਡਮੀ ਦਾ ਲੋਕੇਸ਼ਨ ਔਰ ਫੋਨ ਨੰਬਰ ਜ਼ਰੂਰ ਦੱਸ ਦਿਓ।
ਫਾਈਨ। ਅਕੈਡਮੀ ਦੀ ਲੋਕੇਸ਼ਨ ਇਸ ਤਰ੍ਹਾਂ ਹੈ ਕਿ ਸਾਡੇ ਚਾਰ ਸੈਂਟਰਸ ਹੈਗੇ, ਸ਼ਾਹਕੋਟ, ਨਕੋਦਰ, ਨੂਰਮਹਿਲ ਤੇ ਮਹਿਤਪੁਰ। ਨੂਰਮਹਿਲ ਵਿੱਚ ਆਪਣਾ ਔਜਲਾ ਮਾਰਕੀਟ ਦੇ ਅੰਦਰ ਪੋਸਟ ਆਫਿਸ ਦੇ ਉੱਪਰ ਸੈਂਟਰ ਹੈਗਾ। ਮਹਿਤਪੁਰ ਵਿੱਚ ਜੈ ਸ਼ਾਰਦਾ ਬੁੱਕ ਡਿਪੂ ਨਾਲ ਹੈ ਸੈਂਟਰ ਆਪਣਾ, ਮਹਿਤਪੁਰ ਬੱਸ ਸਟੈਂਡ ਦੇ ਬਿਲਕੁਲ ਨਾਲ ਹੈਗਾ। ਸ਼ਾਹਕੋਟ ਬੱਸ ਸਟੈਂਡ, ਮੇਨ ਬੱਸ ਸਟੈਂਡ ਦੇ ਨਾਲ ਬਿਲਕੁਲ ਦੁਆਬਾ ਹਸਪੀਟਲ ਦੇ ਨਾਲ ਸ਼ਾਹਕੋਟ ਸੈਂਟਰ ਹੈਗਾ। ਤੇ ਨਕੋਦਰ ਜਿਹੜਾ ਸੈਂਟਰ ਹੈਗਾ, it's just near to petrol pump, bus stand ਤੇ ਪੁਲਿਸ ਸਟੇਸ਼ਨ ਤੋਂ ਅੱਗੇ, ਪੁਲਿਸ ਸਟੇਸ਼ਨ ਦੇ ਤੇ ਪੈਟਰੋਲ ਪੰਪ ਦੇ ਬਿਲਕੁਲ ਸੈਂਟਰ ਵਿੱਚ ਤੁਸੀਂ ਦੇਖੋਗੇ, ਡੋਮੀਨੋਜ਼ ਪੀਜ਼ਾ ਤੋਂ ਸਾਈਡ ਵਿੱਚ ਤੇ ਅਕਾਲ ਆਈ ਹਸਪੀਟਲ ਤੋਂ ਉੱਪਰ। ਮੈਂ ਐਗਜ਼ੈਕਟ ਲੋਕੇਸ਼ਨ ਦੱਸਤੀ, ਜਰੂਰ ਵਿਜ਼ਿਟ ਕਰੋ। My number is 8146524111, 8146524111. Doctor Ajay Sharma, PhD in chemistry, ex scientist, and do visit. ਅਗਰ ਮੈਂ ਤੁਹਾਡੇ ਹੈਲਪ ਲਈ ਕੁਝ ਵੀ ਕਰ ਸਕਦਾ, I'm ready to help.
Sir, ਬਹੁਤ ਬਹੁਤ ਸ਼ੁਭ ਕਾਮਨਾਵਾਂ। ਅੱਜ ਤੁਸੀਂ 10 ਸਾਲ ਜਿਹੜੇ ਪੂਰੇ ਕੀਤੇ ਨੇ। ਤੋ ਇਹ ਸੀ ਡਾਕਟਰ ਅਜੇ ਕੁਮਾਰ ਸ਼ਰਮਾ ਜੀ, CBC academy, ਜਿਨ੍ਹਾਂ ਦੀਆਂ ਚਾਰ ਚਾਰ ਬ੍ਰਾਂਚਾਂ ਨੇ ਔਰ ਇੱਕ ਮਿਹਨਤੀ, ਇੱਕ ਮੈਂ ਜ਼ਰੂਰ ਇੱਥੇ ਕਹਾਂਗਾ, ਇਹ ਜਿੰਨੇ ਆਪ ਮਿਹਨਤੀ ਨੇ, ਉਨਾ ਹੀ ਇਹਨਾਂ ਦਾ ਜਿਹੜਾ ਸਟਾਫ ਆ ਉਹ ਮਿਹਨਤੀ ਆ। ਅੱਜ ਇੱਕ ਸੈਮੀਨਾਰ, ਸਫਲ ਸੈਮੀਨਾਰ ਇੱਥੇ ਇਹਨਾਂ ਨੇ ਲਗਾਇਆ। ਬਹੁਤ ਬਹੁਤ ਸ਼ੁਭ ਕਾਮਨਾਵਾਂ ਸਾਡੇ ਵੱਲੋਂ ਤੁਹਾਨੂੰ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।